ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਆਪਾਂ ਇੱਕ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਆਪਾਂ ਸਭ ਨੂੰ ਪਤਾ, ਸੋਸ਼ਲ ਮੀਡੀਆ ਤੇ ਪ੍ਰੋਡਿਊਸਰ ਟ੍ਰਿਪਲ DX ਨੂੰ ਕੁਝ ਲੋਕਾਂ ਵੱਲੋਂ ਸਹੀ ਕਿਹਾ ਜਾਂਦਾ ਹੈ ਤੇ ਕੁਝ ਲੋਕਾਂ ਵੱਲੋਂ ਗਲਤ ਕਿਹਾ ਜਾਂਦਾ। ਉਸ ਦੇ ਚੱਲਦਿਆਂ ਪ੍ਰੋਡਿਊਸਰ ਟ੍ਰਿਪਲ DX Kolkata ਵਿੱਚ ਹੋਏ ਰੇਪ ਤੋਂ ਬਾਅਦ ਪੰਜਾਬ ਦੀਆਂ ਕੁੜੀਆਂ ਬਾਰੇ ਕਿਹੜਾ ਨਵਾਂ ਮੁੱਦਾ ਚੱਕਿਆ ਪ੍ਰੋਡਿਊਸਰ ਟ੍ਰਿਪਲ DX ਨੇ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਬਾਕੀ ਜੇਕਰ ਤੁਹਾਨੂੰ ਪ੍ਰੋਡਿਊਸਰ ਟ੍ਰਿਪਲ DX ਦੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਨਾਲ ਹੀ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਪ੍ਰੋਡਿਊਸਰ ਟ੍ਰਿਪਲ DX ਨੇ ਜੋ ਮੁੱਦਾ ਚੱਕਿਆ, ਇਹ ਸਹੀ ਹੈ ਜਾਂ ਗਲਤ, ਆਪਾਂ ਨੂੰ ਇਹਨਾਂ ਦੇ ਨਾਲ ਖਲੋਣਾ ਚਾਹੀਦਾ ਹੈ ਜਾਂ ਨਹੀਂ, ਸਾਨੂੰ ਕਮੈਂਟਾਂ ਦੇ ਵਿੱਚ ਕੀਮਤੀ ਵਿਚਾਰ ਦੇ ਕੇ ਜ਼ਰੂਰ ਜਾਇਓ। ਬਾਕੀ ਇਸੇ ਤਰ੍ਹਾਂ ਦੀਆਂ ਨਵੀਆਂ ਅਪਡੇਟ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਬਾਕੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ।
ਆਪਾਂ ਜਿਹੜਾ ਰੋਸ ਮੁਜ਼ਾਹਰਾ ਕਰ ਰਹੇ ਹਾਂ, ਕਈ ਬੰਦੇ ਕਹਿ ਰਹੇ ਕਿ ਪ੍ਰਸ਼ਾਸਨ ਦਾ ਸਾਰਾ ਬਰਨਾਲੇ ਬਹਿੰਦਾ, ਆਪਾਂ ਬਰਨਾਲੇ ਜਾ ਕੇ ਮੰਗ ਪੱਤਰ ਦੇ ਕੇ ਆਈਏ। ਬਾਬੇ, ਮੰਗ ਪੱਤਰ ਦੇਣ ਦਾ ਕੀ ਪਤਾ, ਉਹਨਾਂ ਕੋਲੇ ਡੇਲੀ 7-8 ਮੰਗ ਪੱਤਰ ਡੇਲੀ ਜਾਂਦੇ ਨੇ, ਉਹ ਚੱਕ ਕੇ ਇੱਕ ਪਾਸੇ ਸਿੱਟ ਦਿੰਦੇ ਨੇ। ਮੰਗ ਪੱਤਰਾਂ ਨੂੰ ਕੋਈ ਨਹੀਂ ਪੁੱਛਦਾ। ਬਥੇਰੀ ਜਨਤਾ ਮੰਗ ਪੱਤਰ ਦੇ ਕੇ ਆ ਜਾਂਦੀ, ਕੋਈ ਹੱਲ ਹੁੰਦਾ? ਕੋਈ ਹੱਲ ਨਹੀਂ ਹੁੰਦਾ। ਮੰਗ ਪੱਤਰ ਦੇਣ ਦਾ ਤਾਂ ਫਾਇਦਾ ਜੇ ਹੱਲ ਹੁੰਦਾ ਹੋਵੇ। ਬਾਕੀ ਆਪਣੇ ਇੱਥੇ ਪ੍ਰਸ਼ਾਸਨ ਦੇ ਹੱਥ 'ਚ ਇਹ ਕਮਾਨ ਹੈ ਨਹੀਂ ਗੀ, ਠੀਕ ਹੈ। ਇਹਨੂੰ ਆਪਾਂ ਹਾਈ ਲੈਵਲ ਤੇ ਲੈ ਕੇ ਜਾਵਾਂਗੇ। ਪਹਿਲਾਂ ਇਹ ਸਟਾਰਟਿੰਗ ਹੈ। ਪਹਿਲਾਂ ਤੁਸੀਂ ਸਾਰਿਆਂ ਨੇ ਪਹੁੰਚਣਾ, ਸਾਥ ਦੇਣਾ। ਸੋਸ਼ਲ ਮੀਡੀਆ ਹੀ ਇੱਕ ਮੰਗ ਪੱਤਰ ਹੀ ਹੈ। ਸੋਸ਼ਲ ਮੀਡੀਆ ਤੋਂ ਵੱਡਾ ਮੰਗ ਪੱਤਰ ਕੋਈ ਮੰਗ ਪੱਤਰ ਨਹੀਂ, ਠੀਕ ਹੈ। ਤੁਸੀਂ ਸਾਰਿਆਂ ਨੇ ਕੱਲ੍ਹ ਨੂੰ ਸਟੋਰੀਆਂ ਪਾਉਣੀਆਂ ਨੇ, ਵੀਡੀਓ ਪਾਉਣੀਆਂ ਨੇ, ਤੇ ਨਿਊਜ਼ ਵਾਲੇ ਬਾਈ ਜਿਹੜੇ ਵੀ ਹੈਗੇ ਨੇ ਨੇੜੇ ਤੇੜੇ ਵਾਲੇ, ਉਹ ਵੀ ਜ਼ਰੂਰ ਪਹੁੰਚਿਓ। ਤੇ ਹੋਰ ਕਈ ਬੰਦਿਆਂ ਨੂੰ ਅਸੀਂ ਫੋਨ ਮੈਸੇਜ ਕੀਤਾ, ਉਹ ਵੀ ਪਹੁੰਚਣਗੇ। ਤੇ ਇਹੀ ਮੰਗ ਪੱਤਰ ਆ ਬਸ। ਬਾਕੀ ਆਪਣਾ ਮੇਨ ਮੁੱਦਾ ਹੈਗਾ ਤਿੰਨ ਮੰਗਾਂ ਨੂੰ ਲੈ ਕੇ। ਜਿਹੜੀਆਂ ਤਿੰਨ ਮੰਗਾਂ ਨੇ ਨਾ, ਉਹ ਆਪਣੇ ਪਿੰਡਾਂ ਦੇ ਵਿੱਚ ਆਮ ਜਨਤਾ ਨੂੰ ਨਹੀਂ ਪਤਾ, ਠੀਕ ਹੈ। ਮੇਨ ਆਪਣਾ ਮਕਸਦ ਆ ਲੋਕਾਂ ਨੂੰ ਜਾਗਰੂਕ ਕਰਨਾ ਵੀ ਪੰਜਾਬ ਦੇ ਵਿੱਚ ਇਦਾਂ ਵੀ ਹੁੰਦਾ। ਡੇਲੀ 1-2 ਹਜ਼ਾਰ ਕੁੜੀ ਦਾ ਸ਼ੋਸ਼ਣ ਹੁੰਦਾ ਆਪਣੇ ਪੰਜਾਬ ਦੇ ਵਿੱਚ ਡੇਲੀ। 1000 ਤਾਂ ਘੱਟੋ ਘੱਟ ਹਸਪੀਟਲਾਂ ਦੇ ਵਿੱਚ ਹੀ ਹੋ ਜਾਂਦਾ, 1000। ਠੀਕ ਹੈ। ਪਹਿਲੀ ਮੰਗ ਆਪਣੀ ਕੀ ਹੈ? ਪਹਿਲੀ ਮੰਗ ਆਪਣੀ ਹੈਗੀ ਇਹ ਹੈ ਵੀ ਕੁੜੀਆਂ ਦੀ ਰਾਤ ਨੂੰ ਡਿਊਟੀ ਨਹੀਂ ਚਾਹੀਦੀ। ਜੇ ਡਿਊਟੀ ਚਾਹੀਦੀ ਹੈ ਤਾਂ ਉਹਨਾਂ ਨੂੰ ਸਪੈਸ਼ਲ ਸਿਕਿਉਰਿਟੀ ਗਾਰਡ ਹੋਵੇ, ਉਹਦੀ ਜ਼ਿੰਮੇਵਾਰੀ ਹੋਵੇ, ਠੀਕ ਹੈ, ਸਿਕਿਉਰਿਟੀ ਗਾਰਡ ਦੀ। ਕਿਉਂਕਿ ਦਿੱਲੀ ਦੇ ਵਿੱਚ ਜਦੋਂ ਆਪਾਂ ਜਾ ਕੇ ਦੇਖੋ, ਨੋਇਡਾ ਦੇ ਵਿੱਚ ਬੜੀਆਂ ਬੜੀਆਂ ਕੰਪਨੀਆਂ ਨੇ, ਉਹਨਾਂ ਨੂੰ ਗੱਡੀਆਂ ਦੇ ਵਿੱਚ ਸਪੈਸ਼ਲ ਇੱਕ ਸਿਕਿਉਰਿਟੀ ਗਾਰਡ ਜਾਂਦਾ, ਉਹਨਾਂ ਨੂੰ ਘਰ ਤੱਕ ਪਹੁੰਚਾ ਕੇ ਵੀ ਘਰ ਵਿੱਚ ਅੰਦਰ ਵੜ ਕੇ ਫੇਰ ਛੱਡ ਕੇ ਆਉਂਦੇ ਨੇ। ਪੂਰੀ ਸੇਫਟੀ ਉਹਨਾਂ ਦੀ ਜ਼ਿੰਮੇਵਾਰੀ ਹੈ। ਉਹਨਾਂ ਦੇ ਆਧਾਰ ਕਾਰਡ, ਐਂਟਰੀ ਕਾਰਡ, ਉਹਨਾਂ ਦੇ ਘਰੇ ਜਾ ਕੇ ਵੈਰੀਫਿਕੇਸ਼ਨ ਹੁੰਦੀ ਹੈ, ਉਹ ਬੰਦੇ ਸਪੈਸ਼ਲ ਰੱਖੇ ਜਾਂਦੇ ਨੇ, ਠੀਕ ਹੈ। ਤੇ ਜਿਹੜੀ ਆ ਹੁਣ ਪੰਜਾਬ ਦੇ ਵਿੱਚ ਇੱਦਾਂ ਰਾਤ ਨੂੰ ਕੁੜੀਆਂ ਡਿਊਟੀ ਕਰਦੀਆਂ ਨੇ, ਉੱਥੇ ਕੋਈ ਸਿਕਿਉਰਿਟੀ ਗਾਰਡ ਨਹੀਂ ਹੁੰਦਾ। ਇੱਕ ਰੱਖਿਆ ਹੁੰਦਾ, ਉਹ ਐਂ ਪਤਾ 12 ਵਜੇ ਸੌਂ ਜੇ, ਜੇ ਰੱਖਿਆ ਇਹ ਨਹੀਂ ਪਤਾ ਭੱਜ ਜੇ ਉਹ, ਹਫ਼ਤੇ ਦੇ ਵਿੱਚ 4 ਦਿਨ ਆਵੇ, 3 ਦਿਨ ਆਵੇ ਨਾ। ਕੁੜੀ ਇਕੱਲੀ ਰਾਤ ਨੂੰ ਯਾਰ ਜੌਬ ਕਰਕੇ, ਕਿਉਂਕਿ ਰਾਤ ਨੂੰ ਕੰਮ ਕੀ ਹੁੰਦਾ, ਸਾਰੇ ਡੱਕੇ ਹੁੰਦੇ ਨੇ। ਕੋਈ ਦਾਰੂ ਪੀਂਦਾ, ਕੋਈ ਸਿਗਨੇਚਰ ਖਾਂਦਾ, ਕੋਈ ਸੀਸੀਆਂ ਲਾਉਂਦਾ। ਬਾਬੇ ਨਸ਼ੇੜੀ ਇਹ ਕੰਮ ਕਰਦੇ ਨੇ, ਠੀਕ ਹੈ, ਜਿਹੜਾ ਰੇਪ ਵਾਲਾ ਕੰਮ, ਕਿਉਂਕਿ ਰੇਪ ਕਰਕੇ ਕੁੜੀ ਨੂੰ ਮਾਰਨ, ਲੱਤਾਂ ਬਾਹਾਂ ਤੋੜਨਾ ਸੋਫੀ ਬੰਦੇ ਦਾ ਕੰਮ ਨਹੀਂ ਹੈਗਾ। ਜਦੋਂ ਬੰਦਾ ਨਸ਼ਾ ਪੱਤਾ ਕਰਦਾ, ਉਹ ਸ਼ੈਤਾਨ ਬਣ ਜਾਂਦਾ, ਠੀਕ ਹੈ। ਕਿਸੇ ਦੀ ਦਾਰੂ ਪੀਤੀ ਹੁੰਦੀ, ਤੁਸੀਂ ਅੱਜ ਤੱਕ ਦੇਖ ਲਿਓ, ਜਿਨ੍ਹਾਂ ਨੇ ਵੀ ਰੇਪ ਕਰਕੇ ਕੁੜੀ ਨੂੰ ਮਾਰਿਆ ਜਾਂ ਲੱਤਾਂ ਬਾਹਾਂ ਤੋੜੀਆਂ ਜਾਂ ਅੱਗ ਲਾ ਕੇ, ਕਿੰਨੇ ਰੇਪ ਹੋਏ ਨੇ, ਬਾਅਦ 'ਚ ਉਹਨਾਂ ਨੂੰ ਮਾਰਤਾ, ਉਹ ਬੰਦਿਆਂ ਦੇ ਹਮੇਸ਼ਾ ਨਸ਼ੇ ਕਰੇ ਹੁੰਦੇ ਨੇ, ਠੀਕ ਹੈ। ਪਹਿਲੀ ਮੰਗ ਤਾਂ ਆਪਣੀ ਇਹੀ ਹੈ ਵੀ ਕੁੜੀਆਂ ਦੀ ਰਾਤ ਨੂੰ ਡਿਊਟੀ ਹੋਣੀ ਨਹੀਂ ਚਾਹੀਦੀ, ਜੇ ਹੈਗੀ ਹੈ ਤਾਂ ਉਹਨਾਂ ਦੀ ਜ਼ਿੰਮੇਵਾਰੀ ਚਾਹੀਦੀ ਹੈ। ਉਹ ਸਿਕਿਉਰਿਟੀ ਗਾਰਡ ਉਹਨਾਂ ਦੇ ਘਰੇ ਤੱਕ ਛੱਡਣ ਤੱਕ, ਉੱਥੇ ਜੇ 10 ਕੁੜੀਆਂ ਜੌਬ ਕਰ ਰਹੀਆਂ ਤਾਂ ਬਾਹਰ ਸਿਕਿਉਰਿਟੀ ਗਾਰਡ ਇੱਕ ਜ਼ਿੰਮੇਵਾਰ ਬੰਦਾ ਹੋਣਾ ਚਾਹੀਦਾ, ਜ਼ਰੂਰੀ ਹੈ। ਦੂਜੀ ਮੰਗ ਹੈ ਜਿਹੜੀ ਬਹੁਤ ਇੰਪੋਰਟੈਂਟ ਹੈ, ਠੀਕ ਹੈ, ਜਿਹੜੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਇਹਦੇ ਬਾਰੇ। ਦੂਜੀ ਮੰਗ ਹੈਗੀ ਆਪਣੀ ਦੂਜੀ ਮੰਗ ਹੈਗੀ ਕਿ ਹੌਸਪੀਟਲਾਂ ਦੇ ਵਿੱਚ, ਲੈਬਾਂ ਦੇ ਵਿੱਚ ਜਾਂ ਜਿੱਥੇ ਅਲਟਰਾਸਾਊਂਡ ਹੁੰਦੇ ਨੇ, ਜਿੱਥੇ ਕੁੜੀਆਂ ਦਾ ਨਗਨ ਅਵਸਥਾ ਦੇ ਵਿੱਚ ਅਲਟਰਾਸਾਊਂਡ ਜਾਂ ਕੋਈ ਚੈੱਕਅਪ ਹੁੰਦਾ, ਉੱਥੇ ਮੁੰਡਿਆਂ ਦਾ ਸਟਾਫ ਨਹੀਂ ਚਾਹੀਦਾ, ਉੱਥੇ ਕੁੜੀਆਂ ਦਾ ਸਟਾਫ ਚਾਹੀਦਾ। ਤੁਸੀਂ ਐਂ ਦੇਖੋ ਕਿ ਕਈ ਹੌਸਪੀਟਲਾਂ ਦੇ ਵਿੱਚ MBBS doctor ਹੈਗਾ, ਠੀਕ ਹੈ, MBBS doctor ਤਾਂ ਚੈੱਕ ਹੀ ਨਹੀਂ ਕਰਦਾ, ਮੁੰਡੇ ਰੱਖੇ ਹੋਏ ਨੇ ਬਾਹਰ। ਜਦੋਂ ਪਰਚੀ ਕੱਟਦੇ ਨੇ, ਉੱਥੇ ਕੁੜੀਆਂ ਬੈਠੀਆਂ ਨੇ। ਅਗਲਾ ਕਹੂ ਵੀ ਬਾਹਰ ਕੁੜੀਆਂ ਨੇ, ਇੱਧਰ ਵੀ ਕੁੜੀਆਂ ਫਿਰਦੇ ਨੇ, ਵੀ ਅੰਦਰ ਵੀ ਕੁੜੀਆਂ ਹੋਣਗੀਆਂ। ਮਾਂ ਪਿਓ ਹੁੰਦੇ ਨੇ, ਕੁੜੀ ਨੂੰ ਇਕੱਲੀ ਨੂੰ ਭੇਜ ਦਿੰਦੇ ਨੇ, ਪਰ ਅੰਦਰ ਮੁੰਡੇ ਨੇ। ਮੁੰਡੇ ਕਿਹੜੇ ਨੇ? ਕੋਈ 10ਵੀਂ ਫੇਲ ਆ, ਕੋਈ ਪਲੱਸ 2 ਪਾਸ ਹੈ, ਕੋਈ ਇਹਨਾਂ ਕੋਲ ਡਿਗਰੀ ਨਹੀਂ। ਉਹ ਕੁੜੀਆਂ ਦਾ ਚੈੱਕਅਪ ਕਰਦੇ ਨੇ। ਕੁੜੀਆਂ ਕੰਫਰਟੇਬਲ ਨਹੀਂ ਹੁੰਦੀਆਂ, ਕੁੜੀਆਂ ਨੂੰ ਮਜਬੂਰੀ 'ਚ ਉਹਨਾਂ ਸਾਹਮਣੇ ਕੱਪੜੇ ਲਾਹੁਣੇ ਪੈਂਦੇ ਨੇ, ਠੀਕ ਹੈ। ਹੁਣ ਉਹ ਮਰੀਜ਼ ਦੇ ਤਰੀਕੇ ਨਾਲ ਨਹੀਂ ਦੇਖ ਸਕਦੇ, ਕੋਈ ਪਲੱਸ 2 ਪਾਸ ਹੈ, ਕੋਈ 10ਵੀਂ ਫੇਲ ਹੈ, ਉਹ ਬਾਬੇ ਮਰੀਜ਼ ਨਹੀਂ ਤੌਰ ਤਰੀਕੇ ਨਾਲ ਨਹੀਂ ਦੇਖ ਸਕਦੇ। ਕੋਈ MBBS doctor ਹੋਵੇ, ਚੱਲ ਤਾਂ ਵੀ ਮੰਨੀਏ। ਉਹ ਬਾਬੇ ਬਹੁਤ ਕੁੜੀਆਂ ਨਾਲ ਛੇੜਛਾੜ ਤੇ ਗਲਤ ਹੱਥ ਲਾਉਂਦੇ ਨੇ। ਉਹਨਾਂ ਦਾ ਕੁੜੀਆਂ ਨੂੰ ਪਤਾ ਲੱਗਦਾ ਵੀ ਸਾਡੇ ਨਾਲ ਬੈਡ ਟੱਚ ਹੋ ਰਿਹਾ। ਇੱਦਾਂ ਦੀਆਂ ਬਹੁਤ ਸਾਡੇ ਕੋਲੇ ਬਹੁਤ ਇੱਦਾਂ ਦੇ ਮੈਸੇਜ ਆਏ, ਸਾਨੂੰ ਦੱਸਿਆ ਵੀ ਇੱਥੇ ਹੁੰਦਾ, ਇੱਥੇ ਹੁੰਦਾ। ਮੈਂ ਤੁਹਾਨੂੰ ਲੈ ਵੀ ਚੱਲੂੰਗਾ ਕਿਹੜੇ ਕਿਹੜੇ ਥਾਂ 'ਤੇ ਹੋ ਰਿਹਾ। ਪੰਜਾਬ 'ਚ ਸਰੇਆਮ ਹੋ ਰਿਹਾ। ਤੇ ਬਾਹਰ ਕੁੜੀ ਦੀ ਮਾਂ ਖੜ੍ਹੀ ਆ, ਪਿਓ ਖੜ੍ਹਾ, ਉਹ ਕੁੜੀ ਵਿਚਾਰੀ ਜਾ ਕੇ ਕੀ ਦੱਸੇ? ਕੁੜੀਆਂ ਬਾਹਲੀਆਂ ਗੱਲਾਂ ਨਹੀਂ ਦੱਸਦੀਆਂ ਹੁੰਦੀਆਂ, ਪਰ ਇਹ ਹੋ ਰਿਹਾ। ਆਪਣੀ ਦੂਜੀ ਮੰਗ ਇਹ ਹੈ ਸਪੈਸ਼ਲ ਵੀ ਹੌਸਪੀਟਲਾਂ ਦੇ ਵਿੱਚ, ਲੈਬਾਂ ਦੇ ਵਿੱਚ, ਕਲੀਨਿਕ ਦੇ ਵਿੱਚ ਕਈ ਟੈਸਟ ਨੇ, ਜਿੱਥੇ ਕੁੜੀਆਂ ਦਾ ਇੱਦਾਂ ਦਾ ਟੈਸਟ ਹੁੰਦੇ ਨੇ, ਉੱਥੇ ਸਿਰਫ ਕੁੜੀਆਂ ਦਾ ਸਟਾਫ ਚਾਹੀਦਾ। ਜਿਹੜੇ ਵੀ ਮੇਰੀਆਂ ਸਟੋਰੀਆਂ ਜਾਂ ਵੀਡੀਓ ਦੇਖ ਰਹੇ ਨੇ, ਆਪਣੇ ਸਾਰਿਆਂ ਦੀਆਂ ਮਾਵਾਂ, ਭੈਣਾਂ, ਧੀਆਂ ਹੌਸਪੀਟਲਾਂ 'ਚ ਜਾਂਦੀਆਂ ਨੇ ਤੇ ਦੇਖੋ ਆਹ ਕੰਮ ਹੋ ਰਿਹਾ। ਤੁਸੀਂ ਚਾਹੁੰਦੇ ਹੋ ਇਹ ਕੰਮ ਹੋਵੇ? ਪੰਜਾਬ ਦੇ ਵਿੱਚ ਇਹ ਕੰਮ ਹੋ ਰਿਹਾ।
ਤਾਂ ਸਾਰੇ ਜਾਣੇ ਜਿੰਨੇ ਮੇਰੇ ਸਟੋਰੀਆਂ ਵੀਡੀਓ ਦੇਖ ਰਹੇ ਨੇ, ਇਹ ਚੀਜ਼ ਨਾਲ ਜੁੜੋ। ਇਹ ਆਪਾਂ ਬੰਦ ਕਰਾਉਣਾ ਪੰਜਾਬ ਦੇ ਵਿੱਚ। ਬਿਮਾਰ ਹਰ ਇੱਕ ਨੇ ਹੋਣਾ, ਕੁੜੀਆਂ ਬੁੜੀਆਂ ਨੇ ਸਾਰੀਆਂ ਬਿਮਾਰ, ਕਿਉਂਕਿ ਬੰਦਿਆਂ ਨਾਲੋਂ ਸਭ ਤੋਂ ਵੱਧ ਬਿਮਾਰੀਆਂ ਕੁੜੀਆਂ ਨੂੰ ਨੇ। ਕੁੜੀਆਂ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਨੇ, ਬਹੁਤ ਪ੍ਰੋਬਲਮਾਂ ਨੇ ਕੁੜੀਆਂ ਨੂੰ ਬਹੁਤ, ਉਹਨਾਂ ਨੂੰ ਜਾਣਾ ਪੈਂਦਾ ਮਜਬੂਰੀ 'ਚ, ਠੀਕ ਹੈ। ਤੇ ਬਾਕੀ ਗੱਲ ਮੈਂ ਹੋਰ ਦੱਸਦਾ, ਠੀਕ ਹੈ, ਜਿੰਨੇ ਵੀ ਜੇ ਉਹ ਵੀ ਨਾਲ ਜਾਂਦਾ, ਜੇ ਲੇਡੀਜ਼ ਜਾਂਦੀ ਹੈ ਤਾਂ ਲੇਡੀਜ਼ ਨਾਲ ਖੜੋ, ਅੰਦਰ ਜਿੱਥੇ ਟੈਸਟ ਉਧਰ ਉੱਥੇ ਵੀ ਨਾਲ ਖੜੋ, ਤੁਹਾਡੇ ਨਾਲ ਖੜਨ ਦਾ ਪੂਰਾ ਹੱਕ ਹੈ, ਡਰੋ ਨਾ, ਤੁਸੀਂ ਰੌਲਾ ਪਾਓ, ਠੀਕ ਹੈ, ਜਾਂ ਵੀਡੀਓ ਬਣਾ ਕੇ ਸਾਨੂੰ ਭੇਜੋ ਵੀ ਇੱਥੇ ਐਂ ਕਰਦੇ ਨੇ, ਅਸੀਂ ਫਿਰ ਚੱਕਾਂਗੇ ਮੁੱਦਾ। ਜਿੱਥੇ ਵੀ ਇਹ ਕੰਮ ਹੁੰਦਾ ਤੁਸੀਂ ਨਾਲ ਖੜਨਾ, ਤੁਸੀਂ ਜਾ ਕੇ ਦੇਖਣਾ, ਤੁਸੀਂ ਕਹਿ ਸਕਦੇ ਹੋ ਵੀ ਹਾਂ ਵੀ ਮੁੰਡੇ ਨਹੀਂ ਅਸੀਂ ਚੈੱਕਅਪ ਕਰਾਉਣਾ, ਵੀ ਕੁੜੀਆਂ ਨੂੰ ਬੁਲਾਓ, ਵੀ ਕੁੜੀਆਂ ਦਾ ਸਟਾਫ ਚਾਹੀਦਾ, ਸਾਰੇ ਜਾਣੇ, ਠੀਕ ਹੈ। ਇਹ ਆਪਾਂ ਮੁੱਦਾ ਬਹੁਤ ਆਪਣੇ ਪੰਜਾਬ ਦੇ ਵਿੱਚ ਬਹੁਤ ਸ਼ੋਸ਼ਣ ਹੋ ਰਿਹਾ, ਇਹਦੇ ਤੇ ਕੋਈ ਬੋਲ ਹੀ ਨਹੀਂ ਰਿਹਾ। ਤੇ ਬਾਕੀ ਗੱਲ ਹੁਣ ਜਿਹੜੀਆਂ ਬਾਹਰਲੀਆਂ ਕੰਟਰੀਆਂ ਨੇ, ਉੱਥੇ ਜਦੋਂ ਵੀ ਡਿਲੀਵਰੀ ਹੁੰਦੀ ਹੈ, ਕਿਸੇ ਲੇਡੀਜ਼ ਕੋਲੇ ਬੇਬੀ ਹੁੰਦਾ ਤਾਂ ਉਹਦਾ ਹਸਬੈਂਡ ਉੱਥੇ ਹਸਪੀਟਲ ਦੇ ਨਾਲ ਹੁੰਦਾ। ਪਰ ਆਪਣੇ ਇੰਡੀਆ 'ਚ ਕਿਉਂ ਨਹੀਂ ਖੜਨ ਦਿੰਦੇ ਯਾਰ? ਜਦੋਂ ਉਹਦੇ ਘਰ ਵਾਲੀ ਕੋਲੇ ਬੇਬੀ ਹੋ ਰਿਹਾ ਤਾਂ ਉਹਦਾ ਘਰ ਵਾਲਾ ਕੋਲੇ ਖੜੇ, ਉਹਨੂੰ ਹੌਸਲਾ ਦੇਵੇ ਕੋਲੇ, ਉਹ ਖੜਨ ਹੀ ਨਹੀਂ ਦਿੰਦੇ ਇਹ। ਵਿੱਚ ਵਿੱਚ ਮੈਨੂੰ ਲੱਗਦਾ ਜਿਹੜੇ ਬਹੁਤ ਮਹਿੰਗੇ ਹਸਪੀਟਲ ਨੇ, ਕੁਛ ਕੁ ਮੈਨੂੰ ਲੱਗਦਾ 100 ਦੇ ਵਿੱਚ 5% ਹੋਣਗੇ ਜਿਹੜੇ ਕਿ ਖੜਨ ਦਿੰਦੇ ਨੇ। ਇਹ ਰੂਲ ਕਿਉਂ ਨਹੀਂ ਹੈਗਾ ਆਪਣੇ ਇੰਡੀਆ ਦੇ ਵਿੱਚ ਕਿ ਜਦੋਂ ਲੇਡੀ ਦੇ ਬੇਬੀ ਹੋ ਰਿਹਾ ਤਾਂ ਉਹਦਾ ਹਸਬੈਂਡ ਉਹਦੇ ਕੋਲੇ ਖੜੂਗਾ? ਇੱਥੇ ਖੜਨ ਨਹੀਂ ਦਿੰਦੇ ਹੈਗੇ। ਇੱਥੇ ਬਹੁਤ ਚੀਜ਼ਾਂ ਆਪਣੇ ਪੰਜਾਬ ਦੇ ਵਿੱਚ ਬਾਬੇ ਗਲਤ ਹੋ ਰਹੀਆਂ ਨੇ। ਇਹਦੇ ਰਿਲੇਟਡ ਆਪਾਂ ਨੇ ਦੂਜੇ ਨੰਬਰ ਮੁੱਦੇ ਤੇ ਪੂਰੀ ਆਵਾਜ਼ ਉਠਾਉਣੀ ਹੈ, ਠੀਕ ਹੈ। ਸੋ ਜਿਹੜੇ ਵੀ ਮੇਰੀਆਂ ਵੀਡੀਓ ਸਟੋਰੀਆਂ ਦੇਖ ਰਹੇ ਨੇ, ਸਾਰੇ ਜਾਣੇ ਪਹੁੰਚੋ, ਠੀਕ ਹੈ। ਇਹਨੂੰ ਆਪਾਂ ਤਹਾਂ ਤੱਕ ਲੈ ਕੇ ਚੱਲੀਏ, ਆਪਾਂ ਦੱਸੀਏ, ਪਤਾ ਹੀ ਨਹੀਂ ਹੈਗਾ ਲੋਕਾਂ ਨੂੰ ਵੀ ਆਹ ਚੀਜ਼ ਹੋ ਰਹੀ ਹੈ। ਜਿਹੜੇ ਮੇਰੀਆਂ ਸਟੋਰੀਆਂ ਜਾਂ ਸਨੈਪਚੈਟ ਤੇ ਜਾਂ ਵੀਡੀਓ ਮੇਰੇ ਦੇਖ ਰਹੇ ਨੇ, ਉਹ ਵੀ ਕਹਿੰਦੇ ਹੋਣਗੇ ਵੀ ਆਹ ਕੰਮ ਵੀ ਹੁੰਦਾ ਹੁੰਦਾ। ਮੈਂ ਦਿਖਾਊਂਗਾ ਤੁਹਾਨੂੰ, ਮੈਨੂੰ ਜਿਹੜੇ ਮੈਸੇਜ ਆਏ ਪਏ ਨੇ, ਮੈਂ ਤੁਹਾਨੂੰ, ਆਪਾਂ ਕਿਸੇ ਦੀ ਪਾ ਨਹੀਂ ਸਕਦੇ ਪਰਸਨਲ ਗੱਲਾਂ, ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਵੀ ਹੁੰਦਾ, ਇੱਥੇ ਐਂ ਹੁੰਦਾ, ਇੱਥੇ ਐਂ ਹੁੰਦਾ, ਇੱਥੇ ਹੁੰਦਾ, ਬਹੁਤ ਥਾਈਂ ਹੋ ਰਿਹਾ। ਤੇ ਤੀਜੀ ਮੰਗ ਹੈਗੀ ਹੈ ਕਿ ਆਪਣੀ ਕਿ ਕੁੜੀਆਂ ਲਈ ਸਪੈਸ਼ਲ ਜੋ ਨੰਬਰ ਜਾਰੀ ਕੀਤਾ, ਉਹ ਸਿਰਫ ਕੁੜੀਆਂ ਦਾ ਸਟਾਫ ਹੀ ਚੱਕੇ। ਅੱਗੋਂ ਇਹ ਕੁੜੀਆਂ ਆਪਦੀ ਸ਼ਿਕਾਇਤ ਦਰਜ ਕਰਾਉਂਦੀਆਂ ਨੇ, ਕਿਸੇ ਕੁੜੀ ਨੂੰ ਬੱਸ ਸਟੈਂਡ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਮੁੰਡੇ ਬਹੁਤ ਤੰਗ ਕਰਦੇ ਨੇ, ਨਸ਼ੇੜੀ ਇਹੋ ਜਿਹੇ ਨੇ ਭੈਣ ਦੇ ਯਾਰ, ਖਹਿੜੇ ਨਹੀਂ ਛੱਡਦੇ ਕੁੜੀ ਨੂੰ। ਬਸ ਕੁੜੀ ਨੇ ਜੋ ਉਸਨੂੰ ਇੱਕ ਵਾਰੀ ਜਵਾਬ ਦਿੱਤਾ, ਮੈਂ ਤੇਰੇ ਨਾਲ ਨਹੀਂ ਗੱਲ ਕਰਨੀ, ਬਸ। ਕੋਈ ਜਨਤਾ ਹਟਦੀ ਨਹੀਂ ਨਸ਼ੇੜੀ, ਕੋਈ ਕੁੜੀ ਨੂੰ ਇੰਨਾ ਤੰਗ ਕਰਦੇ ਨੇ, ਥਾਂ ਥਾਂ ਤੇ ਪਬਲਿਕ ਪਲੇਸ ਤੇ ਪੁੱਛੀ ਜਾਣਗੇ ਕਿਤੇ ਖੜਾ ਕੇ ਕਿਤੇ ਕਿਤੇ। ਤਾਂ ਉਹ ਕੁੜੀ ਦਿੱਕਤ ਆਉਂਦੀ ਹੈ ਤਾਂ ਕੁੜੀ ਘਰੇ ਵੀ ਨਹੀਂ ਦੱਸ ਸਕਦੀ, ਘਰੇ ਕਹਿਣਗੇ ਹਟ ਜਾ। ਤਾਂ ਉਹ ਕੰਪਲੇਂਟ ਕਰਦੀ ਹੈ, ਤਾਂ ਉੱਥੇ ਜਿਹੜਾ ਇੱਕ ਸਟਾਫ ਕੁੜੀਆਂ ਦਾ ਫੋਨ ਕਰ ਰਹੀ ਤਾਂ ਉਹਨਾਂ ਦਾ ਸਟਾਫ ਕੁੜੀਆਂ ਦਾ ਹੀ ਚੱਕੇ ਤੇ ਮਹਿਲਾ ਅਫਸਰ ਹੀ ਅਟੈਂਡ ਕਰੇ ਤੇ ਮਹਿਲਾ ਅਫਸਰ ਉਹ ਕੁੜੀ ਦੀ ਗੱਲ ਘਰੇ ਨਾ ਪਹੁੰਚਣ ਦੇਵੇ, ਬਾਹਰ ਦੇ ਬਾਹਰ ਹੱਲ ਕਰੇ।
ਠੀਕ ਹੈ, ਜਦੋਂ ਕੁੜੀਆਂ ਦੀ ਦਿੱਕਤ ਤੇ ਪ੍ਰੋਬਲਮ ਹੁੰਦੀ ਆ, ਜਦੋਂ ਉੱਥੇ ਮੁਲਾਜ਼ਮ ਬੰਦੇ ਹੁੰਦੇ ਨੇ ਤਾਂ ਉਹ ਬਹੁਤ ਅੰਤਰੇ ਲੈਂਦੇ ਨੇ ਵੀ ਤੇਰੇ ਨਾਲ ਕਿਵੇਂ ਹੋਇਆ, ਕੀ ਹੋਇਆ, ਉਹ ਆਪ ਹੀ ਸਵਾਦ ਲਈ ਜਾਂਦੇ ਨੇ। ਇਸ ਕਰਕੇ ਬਾਈ ਉੱਥੇ ਕੁੜੀਆਂ ਦਾ ਸਟਾਫ ਹੀ ਚਾਹੀਦਾ ਤੇ ਕੁੜੀਆਂ ਦੀ ਜਿਹੜੀ ਇਹ ਪਰਸਨਲ ਦਿੱਕਤ ਹੈ, ਇਹਦਾ ਹੱਲ ਕੁੜੀਆਂ ਹੀ ਕਰਨ, ਮਹਿਲਾ ਅਫਸਰ ਹੀ ਕਰਨ। ਇਹ ਨੇ ਆਪਣੀਆਂ ਤਿੰਨ ਮੇਨ ਮੰਗਾਂ, ਠੀਕ ਆ। ਇਹ ਤਿੰਨ ਮੇਨ ਮੰਗਾਂ ਨੂੰ ਲੈ ਕੇ ਆਪਾਂ ਪਹਿਲਾਂ ਇਹ ਪ੍ਰੋਟੈਸਟ ਕਰ ਰਹੇ ਹਾਂ। ਆਪਾਂ ਕੋਟ ਦੋਨੇ ਤੋਂ ਧਨੌਲੇ ਤੱਕ ਜਾਣਾ, ਠੀਕ ਹੈ। ਮੇਨ ਗੱਲ ਤਾਂ ਆਪਾਂ ਲੋਕਾਂ ਨੂੰ ਜਾਗਰੂਕ ਹੀ ਕਰਨਾ ਵੀ ਇਹ ਚੀਜ਼ਾਂ ਹੋ ਰਹੀਆਂ ਨੇ ਸੋਸ਼ਲ ਮੀਡੀਆ ਰਾਹੀਂ। ਉਸ ਤੋਂ ਬਾਅਦ ਫਿਰ ਆਪਾਂ ਅੱਗੇ ਸੋਚਾਂਗੇ ਆਪਾਂ ਕਿੱਥੇ ਲਾਉਣਾ ਹੈਗਾ। ਤਾਂ ਇਹ ਮੁੱਦਾ ਇੰਡੀਆ ਲੈਵਲ ਦਾ, ਪਰ ਹੌਲੀ ਹੌਲੀ ਵਧਾਵਾਂਗੇ, ਵਧਾ ਤੁਹਾਡੇ ਸਹਾਰੇ ਸਕਦੇ ਹਾਂ, ਤੁਸੀਂ ਪੂਰਾ ਸਾਥ ਦਿਓ, ਠੀਕ ਹੈ। ਰਾਈਟ ਬਾਈ, thank, ਹਾਂ, ਗੁੱਡ ਜੋਬ ਬਾਈ, ਹਾਂ ਆਈਂ ਆ, ਐਂ ਕਰਨ ਨਾਲ ਨਹੀਂ ਹੁੰਦਾ, ਆਓ ਪਹੁੰਚੋ, ਠੀਕ ਹੈ, ਤੁਸੀਂ ਵੀ ਬੋਲੋ। ਇਹ ਪ੍ਰੋਟੈਸਟ ਹੈ ਜਿਹੜਾ ਕਿ ਮੈਂ ਪਹਿਲੀ ਵਾਰ ਕਰ ਰਿਹਾ, ਮੈਨੂੰ ਪ੍ਰੋਟੈਸਟ ਕਰਨ ਬਾਰੇ ਇੰਨੀ ਨੌਲੇਜ ਨਹੀਂ ਹੈਗੀ ਤੇ ਮੈਨੂੰ ਕੁਛ ਕੁ ਬੰਦਿਆਂ ਨੇ ਮੇਰਾ ਸਾਥ ਦਿੱਤਾ ਵੀ ਕਿੱਦਾਂ ਦੱਸਣਾ ਪੈਂਦਾ ਵੀ ਪੁਲਿਸ ਨੂੰ ਵੀ ਅਸੀਂ ਇੱਥੋਂ ਲੈ ਕੇ ਸ਼ਾਂਤਮਈ ਨਾਲ ਪ੍ਰੋਟੈਸਟ ਕਰ ਰਹੇ ਹਾਂ, ਉਹ ਅਸੀਂ ਦੱਸਤਾ। ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਮੈਨੂੰ ਨਹੀਂ ਸੀ ਪਤਾ, ਹੌਲੀ ਹੌਲੀ ਮੈਨੂੰ ਪਤਾ ਲੱਗ ਰਿਹਾ। ਤੇ ਬਾਕੀ ਤੁਸੀਂ ਵੀ ਥੋੜ੍ਹਾ ਮੋਟਾ ਸਾਥ ਦਿਓ ਕਿ ਅੱਗੇ ਆਪਾਂ ਨੂੰ ਕਿੱਥੇ ਕਰਨਾ ਚਾਹੀਦਾ, ਕਿਉਂਕਿ ਮੰਗ ਮੁੰਗ ਪੱਤਰ ਤਾਂ ਇੱਥੇ ਜਿੰਨੇ ਮਰਜ਼ੀ ਦੇ ਜਾਓ, ਮੰਗ ਪੱਤਰ ਤਾਂ ਰੁਲਦੇ ਫਿਰਦੇ ਨੇ। ਸੋ ਪਹਿਲਾਂ ਹੁਣ ਇੱਥੇ ਆ, ਫਿਰ ਆਪਾਂ ਅੱਗੇ ਦੇਖਦੇ ਹਾਂ ਕਿੱਥੇ ਲਾਉਣਾ। ਤੇ ਤੁਸੀਂ ਵੀ ਥੋੜ੍ਹਾ ਜਿਹਾ ਸਾਥ ਦਿਓ। ਬਾਕੀ ਜਿਹੜੇ ਬੰਦੇ ਧਰਨੇ ਵਗੈਰਾ ਲਾਉਂਦੇ ਰਹਿੰਦੇ ਨੇ, ਉਹ ਵੀ ਮੇਰੇ ਨਾਲ ਜੁੜੋ। ਮੈਨੂੰ ਕੁਛ ਨਹੀਂ, ਇੰਨੀ ਨੌਲੇਜ ਹੈ ਨਹੀਂ। ਤੇ ਬਾਕੀ ਕੱਲ੍ਹ ਨੂੰ ਬਾਕੀ ਦੱਸਦੇ ਹਾਂ ਗੱਲਾਂ ਬਾਤਾਂ ਸਾਰੇ ਜਾਣੇ। ਬਾਕੀ ਜ਼ਰੂਰ ਇਹ ਗੱਲਾਂ ਬਾਤਾਂ ਨੂੰ ਸ਼ੇਅਰ ਕਰੋ, ਦੱਸੋ ਵੀ ਆਹ ਜੇ ਕੋਈ ਪੁੱਛਦਾ ਵੀ ਕਾਹ ਤੋਂ ਪ੍ਰੋਟੈਸਟ ਕਰ ਰਿਹਾ ਪ੍ਰੋਡਿਊਸਰ, ਉਹਨਾਂ ਨੂੰ ਸਮਝਾਓ ਵੀ ਆਹ ਚੀਜ਼ ਕਰਕੇ ਕਰ ਰਿਹਾ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਆਪਾਂ।